ਪਰਮੇਸ਼ਰ ਦੇ ਖੰਭਾਂ ਹੇਠ ਸ਼ਰਨ। ਮੇਰੇ ਉੱਤੇ ਦਇਆ ਕਰ। ਹੇ ਪਰਮੇਸ਼ਰ, ਮੇਰੇ ਉੱਤੇ ਦਇਆ ਕਰ।
ਹੇ ਪਰਮੇਸ਼ਰ, ਮੇਰੇ ਉੱਤੇ ਦਇਆ ਕਰ।
ਕਿਉਂ ਜੋ ਮੇਰੀ ਜਾਨ ਤੇਰੀ ਸ਼ਰਨ ਲਈ ਹੋਈ ਹੈ।
ਕਿਉਂ ਜੋ ਮੇਰੀ ਜਾਨ ਤੇਰੀ ਸ਼ਰਨ ਲਈ ਹੋਈ ਹੈ।
ਅਤੇ ਮੈਂ ਤੇਰੇ ਖੰਭਾਂ ਦੀ ਛਾਇਆ ਹੇਠ ਸ਼ਰਨ ਲਵਾਂਗਾ।
ਮੈਂ ਤੇਰੇ ਖੰਭਾਂ ਦੀ ਛਾਇਆ ਹੇਠ ਸ਼ਰਨ ਲਵਾਂਗਾ।
ਜਿੰਨਾ ਚਿਰ ਇਹ ਆਫਤਾਂ ਨਾ ਲੰਘ ਜਾਣ।
ਜਿੰਨਾ ਚਿਰ ਇਹ ਆਫਤਾਂ ਨਾ ਲੰਘ ਜਾਣ।
ਮੈਂ ਅਤਿ ਮਹਾਨ ਪਰਮੇਸ਼ਰ ਨੂੰ ਪੁਕਾਰਾਂਗਾ।
ਮੈਂ ਅਤਿ ਮਹਾਨ ਪਰਮੇਸ਼ਰ ਨੂੰ ਪੁਕਾਰਾਂਗਾ।
ਉਸ ਪਰਮੇਸ਼ਰ ਨੂੰ ਜਿਹੜਾ ਮੇਰੇ ਲਈ ਸਭ ਕੁਝ ਪੂਰਿਆ ਕਰਦਾ ਹੈ।
ਉਸ ਪਰਮੇਸ਼ਰ ਨੂੰ ਜਿਹੜਾ ਮੇਰੇ ਲਈ ਸਭ ਕੁਝ ਪੂਰਾ ਕਰਦਾ ਹੈ।
ਉਹ ਸਵਰਗੋਂ ਘੱਲ ਕੇ ਮੈਨੂੰ ਬਚਾਵੇਗਾ।
ਉਹ ਸਵਰਗੋਂ ਘੱਲ ਕੇ ਮੈਨੂੰ ਬਚਾਵੇਗਾ।
ਜਦ ਮੇਰਾ ਮਿੱਧਣ ਵਾਲਾ ਮੈਨੂੰ ਦੋਸ਼ ਦਿੰਦਾ ਹੈ।
ਜਦ ਮੇਰਾ ਮਿੱਧਣ ਵਾਲਾ ਮੈਨੂੰ ਦੋਸ਼ ਦਿੰਦਾ ਹੈ।
ਪਰਮੇਸ਼ਰ ਆਪਣੀ ਦਇਆ ਤੇ ਆਪਣੀ ਸੱਚਾਈ ਘੱਲੇਗਾ।
ਪਰਮੇਸ਼ਰ ਆਪਣੀ ਦਇਆ ਤੇ ਸੱਚਾਈ ਘੱਲੇਗਾ।
ਮੇਰੀ ਜਾਨ ਬੱਬਰ ਸ਼ੇਰਾਂ ਵਿੱਚ ਹੈ।
ਮੇਰੀ ਜਾਨ ਬੱਬਰ ਸ਼ੇਰਾਂ ਵਿੱਚ ਹੈ।
ਮੈਂ ਭਾਂਬੜਾਂ ਵਿੱਚ ਅਰਥਾਤ ਆਦਮ ਵੰਸੀਆਂ ਵਿੱਚ ਲੇਟਾਂਗਾ।
ਮੈਂ ਭਾਂਬੜਾਂ ਵਿੱਚ ਅਰਥਾਤ ਆਦਮ ਵੰਸੀਆਂ ਵਿੱਚ ਲੇਟਾਂਗਾ।
ਜਿਨ੍ਹਾਂ ਦੇ ਦੰਦ ਬਰਛਿਆਂ ਦੇ ਤੀਰ ਹਨ।
ਜਿਨ੍ਹਾਂ ਦੇ ਦੰਦ ਬਰਛਿਆਂ ਦੇ ਤੀਰ ਹਨ।
ਅਤੇ ਉਹਨਾਂ ਦੀ ਰਸਨਾ ਤਿੱਖੀ ਤਲਵਾਰ ਹੈ।
ਉਹਨਾਂ ਦੀ ਰਸਨਾ ਤਿੱਖੀ ਤਲਵਾਰ ਹੈ।
ਹੇ ਪਰਮੇਸ਼ਰ, ਆਕਾਸ਼ ਦੇ ਉਤਾਂਹ ਤੋਂ ਤੂੰ ਮਹਾਨ ਹੈ।
ਹੇ ਪਰਮੇਸ਼ਰ, ਆਕਾਸ਼ ਦੇ ਉਤਾਂਹ ਤੋਂ ਤੂੰ ਮਹਾਨ ਹੈ।
ਸਾਰੀ ਧਰਤੀ ਦੇ ਉਤਾਂਹ ਤੇਰੀ ਮਹਿਮਾ ਹੋਵੇ।
ਸਾਰੀ ਧਰਤੀ ਦੇ ਉਤਾਂਹ ਤੇਰੀ ਮਹਿਮਾ ਹੋਵੇ।
ਉਹਨਾਂ ਨੇ ਮੇਰੇ ਕਦਮਾਂ ਦੇ ਲਈ ਜਾਲ ਤਿਆਰ ਕੀਤਾ।
ਉਹਨਾਂ ਨੇ ਮੇਰੇ ਕਦਮਾਂ ਲਈ ਜਾਲ ਤਿਆਰ ਕੀਤਾ।
ਮੇਰੀ ਜਾਨ ਚੁੱਕ ਗਈ ਹੈ।
ਮੇਰੀ ਜਾਨ ਝੁਕ ਗਈ ਹੈ।
ਉਹਨਾਂ ਨੇ ਮੇਰੇ ਅੱਗੇ ਟੋਇਆ ਪੁੱਟਿਆ ਹੈ।
ਉਹਨਾਂ ਨੇ ਮੇਰੇ ਅੱਗੇ ਟੋਇਆ ਪੁੱਟਿਆ ਹੈ।
ਉਹ ਆਪ ਉਸ ਵਿੱਚ ਡਿੱਗ ਪਏ ਹਨ।
ਉਹ ਆਪ ਉਸ ਵਿੱਚ ਡਿੱਗ ਪਏ ਹਨ।
ਮੇਰਾ ਮਨ ਕਾਇਮ ਹੈ।
ਮੇਰਾ ਮਨ ਕਾਇਮ ਹੈ।
ਹੇ ਪਰਮੇਸ਼ਰ, ਮੇਰਾ ਮਨ ਕਾਇਮ ਹੈ।
ਹੇ ਪਰਮੇਸ਼ਰ, ਮੇਰਾ ਮਨ ਕਾਇਮ ਹੈ।
ਮੈਂ ਗਾਵਾਂਗਾ।
ਮੈਂ ਗਾਵਾਂਗਾ।
ਮੈਂ ਭਜਨ ਕੀਰਤਨ ਕਰਾਂਗਾ।
ਮੈਂ ਭਜਨ ਕੀਰਤਨ ਕਰਾਂਗਾ।
ਹੇ ਮੇਰੀ ਮਹਿਮਾ, ਜਾਗ।
ਹੇ ਮੇਰੀ ਮਹਿਮਾ, ਜਾਗ।
ਹੇ ਸਤਾਰ ਦੇ ਬਰਬਤ, ਜਾਗੋ।
ਹੇ ਸਤਾਰ ਦੇ ਬਰਬਤ, ਜਾਗੋ।
ਮੈਂ ਫਜਰ ਨੂੰ ਵੀ
ਮੈਂ ਫਜਰ ਨੂੰ ਵੀ
ਜਗਾ ਦਿਆਂਗਾ। ਹੇ ਪ੍ਰਭੂ, ਮੈਂ ਲੋਕਾਂ ਵਿੱਚ ਤੇਰਾ ਧੰਨਵਾਦ ਕਰਾਂਗਾ।
ਹੇ ਪ੍ਰਭੂ, ਮੈਂ ਲੋਕਾਂ ਵਿੱਚ ਤੇਰਾ ਧੰਨਵਾਦ ਕਰਾਂਗਾ।
ਮੈਂ ਉੱਮਤਾਂ ਵਿੱਚ ਤੇਰਾ ਭਜਨ ਕੀਰਤਨ ਕਰਾਂਗਾ।
ਮੈਂ ਉੱਮਤਾਂ ਵਿੱਚ ਤੇਰਾ ਭਜਨ ਕੀਰਤਨ ਕਰਾਂਗਾ।
ਤੇਰੀ ਦਇਆ ਤਾਂ ਆਕਾਸ਼ ਤੀਕ ਹੈ।
ਤੇਰੀ ਦਇਆ ਤਾਂ ਆਕਾਸ਼ ਤੀਕ ਹੈ।
ਅਤੇ ਤੇਰੀ ਵਫ਼ਾਦਾਰੀ ਬੱਦਲਾਂ ਤੀਕ ਵੱਡੀ ਹੈ।
ਤੇਰੀ ਵਫ਼ਾਦਾਰੀ ਬੱਦਲਾਂ ਤੀਕ ਵੱਡੀ ਹੈ।
ਹੇ ਪਰਮੇਸ਼ਰ, ਆਕਾਸ਼ ਦੇ ਉਤਾਂਹ ਤੋਂ ਤੂੰ ਮਹਾਨ ਹੋ।
ਹੇ ਪਰਮੇਸ਼ਰ, ਆਕਾਸ਼ ਦੇ ਉਤਾਂਹ ਤੂੰ ਮਹਾਨ ਹੋ।
ਸਾਰੀ ਧਰਤੀ ਦੇ ਉਤਾਂਹ ਤੇਰੀ ਮਹਿਮਾ ਹੋਵੇ।
ਸਾਰੀ ਧਰਤੀ ਦੇ ਉਤਾਂਹ ਤੇਰੀ ਮਹਿਮਾ ਹੋਵੇ।
ਆਮੀਨ।
ਆਮੀਨ।
ਹਾਲੇਲੂਇਆ।